ਸਤਨਾਮ ਵਾਹਿਗੁਰੂ ਸਾਹਿਬ ਜੀ। ਤੁਮ ਮਕਤੂਲ ਸੁਪੇਦ ਸਪੀਅਲ ਹਮ ਬਪਰੇ ਜਸ ਕੀਰਾ। ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁਪ ਮਖੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਬਾਬਾ ਰਵਿਦਾਸ ਜੀ ਮਹਾਰਾਜ ਭਗਤ ਜੀ ਦੀ ਪਾਵਨ ਸ਼ਬਦ ਦੀ ਵਿਚਾਰ ਕਰਨ ਲੱਗੇ ਹਾਂ ਕਿ ਜੋ ਬਖਸ਼ਿਸ਼ ਕਰ ਰਹੇ ਨੇ ਬਾਬਾ ਰਵਿਦਾਸ ਜੀ ਕਿ ਇੱਥੇ ਜਿਹੜੀ ਅਸੀਂ ਮੈਂ ਮੇਰੀ ਵਿੱਚ ਫਸੇ ਹੋਏ ਹਾਂ, ਭਾਵ ਕਿ ਇੱਥੇ ਸਾਡਾ ਇੱਕ ਇੱਕ ਬਸੇਰਾ ਜਿਹੜਾ ਜਿਵੇਂ ਰਾਤ ਕੱਟਣੀ ਹੈ, ਉਸੇ ਤਰ੍ਹਾਂ ਇੱਕ ਇੱਕ ਥੋੜ੍ਹਾ ਜਿਹਾ ਸਮਾਂ ਆਪਾਂ ਨੂੰ ਧਰਤੀ ਤੇ ਰਹਿਣ ਦਾ ਮਿਲਿਆ, ਆਉਣ ਦਾ ਮਿਲਿਆ। ਜਿਵੇਂ ਦਸਵੇਂ ਪਾਤਸ਼ਾਹ ਨੇ ਇਸ ਨੂੰ ਇੱਕ ਤਮਾਸ਼ਾ ਦੱਸਿਆ, ਦੇਖਣ ਆਇਓ ਜਗਤ ਤਮਾਸ਼ਾ, ਤੇ ਵੀ ਇਹਨੂੰ ਅਸੀਂ ਤਮਾਸ਼ੇ ਨੂੰ ਸੱਚਾ ਮੰਨ ਕੇ ਬਹਿ ਜਾਂਦੇ ਹਾਂ। ਸੋ ਇਹੀ ਅੱਜ ਦੇ ਪਾਵਨ ਸ਼ਬਦ ਵਿੱਚ ਬਾਬਾ ਰਵਿਦਾਸ ਜੀ ਕਿਰਪਾ ਕਰਦੇ ਹਨ, ਬਖਸ਼ਿਸ਼ ਕਰਦੇ ਹਨ ਕਿ ਤੇਰੇ ਸਰੀਰ ਦਾ ਕੀ ਵਜੂਦ ਹੈ, ਕੀ ਤੇਰੇ ਇੱਥੇ ਰਹਿਣ ਬਹਿਣ ਹੈ। ਬਾਬਾ ਜੀ ਕਹਿੰਦੇ ਨੇ ਜਲ ਕੀ ਭੀਤ, ਕਿ ਜਿਹੜੀ ਤੇਰੇ ਆ ਸਰੀਰ ਆ ਨਾ, ਇਹ ਜਲ ਦੀ ਇੱਕ ਕੰਧ ਨਿਕਲੀ ਹੋਈ ਆ, ਭਾਵ ਕਿ ਪਿਤਾ ਦੀ ਬੂੰਦ, ਮਾਂ ਦੀ ਰਕਤ। ਕਹਿਣ ਲੱਗੇ ਜਲ ਕੀ ਭੀਤ, ਇਹ ਪਾਣੀ ਦੀ ਇੱਕ ਕੰਧ ਹੀ ਹੈ ਮੰਨ ਲਓ। ਪਵਨ ਕਾ ਥੰਬਾ, ਹਵਾ ਦੇ ਥੰਮ ਲੱਗੇ ਹੋਏ ਨੇ, ਪਾਣੀ ਦੀ ਕੰਧ ਹੈ, ਹਵਾ ਦੇ ਥੰਮ ਲੱਗੇ ਨੇ, ਭਾਵ ਸਵਾਸਾਂ ਰੂਪੀ ਹਵਾ, ਜਿਹੜੇ ਸਵਾਸ ਆ ਰਹੇ ਨੇ ਉਹਦਾ ਕਰਕੇ ਖੜਾ ਹੈ, ਜੇ ਸਵਾਸ ਨਾ ਨਿਕਲੇ ਤੇ ਡਿੱਗ ਪਏਗਾ। ਰਕਤ ਬੂੰਦ ਕਾ ਗਾਰਾ, ਜਿਹੜੀ ਰਕਤ ਹੈ ਮਾਤਾ ਦੀ, ਮਾਂ ਦੀ ਉਦਰ ਵਿੱਚ ਪਲਿਆ, ਮਾਤਾ ਦੇ ਖੂਨ ਦੇ ਨਾਲ ਸਿੰਜਿਆ ਗਿਆ, ਤੇ ਇਹ ਉਹ ਰਕਤ ਦਾ ਗਾਰਾ ਹੈ। ਜਿਵੇਂ ਸਿਆਣੇ ਕਹਿੰਦੇ ਨੇ, ਕਈ ਵਾਰੀ ਕੋਈ ਬੰਦੇ ਦਾ ਐਕਸੀਡੈਂਟ ਆਪਾਂ ਦੇਖਦੇ ਹਾਂ ਤੇ ਉਹਦਾ ਸਰੀਰ ਦਾ ਜਿਹੜਾ ਮਹਾਰਾਜ ਨੇ ਚਮੜੇ ਨਾਲ ਇਹਨੂੰ ਢੱਕਿਆ ਵਿੱਚੋਂ, ਤੇ ਇਹਦੇ ਜਦੋਂ ਖੂਨ ਮਿੱਝ ਨਿਕਲਦਾ ਦੇਖਿਆ ਨਹੀਂ ਜਾਂਦਾ, ਬੰਦਾ ਮਤਲਬ ਕਿ ਇੰਨਾ ਉਹ ਹੋ ਜਾਂਦਾ। ਬਾਬਾ ਰਵਿਦਾਸ ਜੀ ਕਹਿੰਦੇ ਵੀ ਇਹਦਾ ਮਾਣ ਕਾਹਦਾ ਕਰਦਾ ਤੂੰ, ਕਿੱਡੀ ਕੁ ਚੀਜ਼ ਹੈ ਇਹ ਤੇਰਾ ਸਰੀਰ ਆ, ਇਹ ਰਕਤ ਬੂੰਦ ਕਾ ਗਾਰਾ, ਐਵੇਂ ਰਕਤ ਦਾ ਬੂੰਦ ਦਾ ਗਾਰਾ ਲੱਗਿਆ ਹੋਇਆ, ਪਾਣੀ ਦੇ ਨਾਲ ਇਹ ਖੜਾ ਹੈ, ਹਵਾ ਕਰਕੇ ਇਹਦੇ 'ਚ ਸਵਾਸ ਚੱਲਦੇ ਨੇ ਤੇ ਖੜਾ। ਹਾਡ ਮਾਸ ਨਾੜੀ ਕੋ ਪਿੰਜਰ, ਹੱਡੀਆਂ ਦਾ ਤੇ ਨਾੜਾਂ ਦਾ ਇੱਕ ਪਿੰਜਰਾ ਬਣਾਇਆ ਹੱਡੀਆਂ ਦਾ, ਤੇ ਹੋਰ ਕਿੱਡੀ ਕੁ ਚੀਜ਼ ਹੈ ਇਹ। ਪੰਖੀ ਬਸੇ ਵਿਚਾਰਾ, ਜਿਹੜਾ ਵਿਚਾਰਾ ਪੰਛੀ ਹੈ, ਜਿਹੜੀ ਆਤਮਾ ਹੈ, ਇਹ ਇਸ ਵਿੱਚ, ਇਸ ਆਲਣੇ ਦੇ ਵਿੱਚ ਵਸ ਰਹੀ ਹੈ। ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਹੇ ਪ੍ਰਾਣੀ, ਹੇ ਮੇਰੇ ਵੀਰ, ਇਹ ਕਾਹਦੀ ਮੈਂ ਮੈਂ ਲਾਈ ਐ, ਆ ਕਾਹਦੀ ਮੇਰੀ ਮੇਰ ਤੇਰ ਲਾਈ ਐ, ਕਾਹਦੇ ਵਾਸਤੇ ਇੱਕ ਦੂਜੇ ਨੂੰ ਘਿਰਨਾ ਕਰਦੇ ਹੋ? ਕਹਿਣ ਲੱਗੇ ਜਿਵੇਂ ਪੰਛੀ ਨੇ ਦਰਖਤ ਤੇ ਰਾਤ ਕੱਟੀ, ਉੱਥੋਂ ਉੱਡ ਕੇ ਗਾਂਹ ਅੱਗੇ ਦਰਖਤ ਤੇ ਰਾਤ ਕੱਟੀ, ਇਸੇ ਤਰ੍ਹਾਂ ਭਾਈ ਕਹਿਣ ਲੱਗੇ ਪੰਛੀ ਦੀ ਤਰ੍ਹਾਂ ਇੱਥੇ ਇੱਕ ਆਪਾਂ ਆਪਣਾ ਜੀਵਨ ਦਾ ਕੁਝ ਸਮਾਂ ਲੈ ਕੇ ਆਏ ਹਾਂ। ਇਸ ਘਰ ਦੇ ਵਿੱਚ ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ, ਪਤਾ ਨਹੀਂ ਇਸ ਆਸਨ ਤੇ ਪਹਿਲਾਂ ਤੇਰਾ ਬਾਪੂ, ਫਿਰ ਤੇਰਾ ਦਾਦਾ, ਉਦੂੰ ਗਾਂਹ ਪੜਦਾਦਾ, ਪਤਾ ਨਹੀਂ ਕਿੰਨੇ ਕਿਸ ਆਸਨ ਤੇ ਬਹਿ ਕੇ ਚਲੇ ਗਏ ਨੇ। ਰਾਖੋ ਕੰਧ ਉਸਾਰੋ ਨੀਵਾਂ, ਸਾਢੇ ਤੀਨ ਹੱਥ ਤੇਰੀ ਸੀਮਾ। ਕਹਿਣ ਲੱਗੇ ਏਡੇ ਏਡੇ ਮਹਿਲ ਪਾਉਂਦਾ, ਏਡੇ ਏਡੇ ਘਰ ਪਾਉਂਦਾ, ਇੰਨੇ ਇੰਨੇ ਕਮਰੇ ਪਾਉਂਦਾ। ਕਹਿਣ ਲੱਗੇ ਪੈਣਾ ਤਾਂ ਸਾਢੇ ਹੱਥ ਸਰੀਰ ਦਾ, ਜਦੋਂ ਆਪਾਂ ਮਿਲ ਲਈਏ ਨਾ, ਸਾਢੇ ਕੁ ਹੱਥ, ਤਿੰਨ ਹੱਥ ਹੀ ਬੰਦੇ ਦਾ ਸਰੀਰ ਹੁੰਦਾ। ਉਹ ਕਹਿਣ ਲੱਗੇ ਰਾਤ ਨੂੰ ਸੌਣ ਵਾਸਤੇ ਤਾਂ ਤੈਨੂੰ ਕਰੀਬ ਇੱਕ ਮੰਜੇ ਜੋਗੀ ਜਗ੍ਹਾ ਚਾਹੀਦੀ ਆ, ਤੇਰੇ ਸਰੀਰ ਕਿੰਨੇ ਕੁ ਥਾਂ 'ਚ ਤੇਰਾ। ਇਹਦਾ ਵੀ ਪਿਆਰੀ ਸਾਧ ਸੰਗਤ ਜੀ, ਉਹ ਬਹੁਤ ਵੱਡੀ ਬਾਬਾ ਜੀ ਇਹਦੇ 'ਚ ਕਿਰਪਾ ਕਰ ਰਹੇ ਨੇ ਕਿ ਅਸੀਂ ਜਿੰਨੀ ਸਾਨੂੰ ਲੋੜ ਹੈ ਉਹਨਾਂ ਨਹੀਂ ਅਸੀਂ ਕਰਦੇ ਗੇ। ਵੀ ਜੇ ਸਾਡੇ ਪਰਿਵਾਰ ਦੇ ਮੈਂਬਰ ਨੇ, ਅਸੀਂ ਦੇਖ ਲਈਏ ਵੀ ਇੰਨਾ ਸਾਨੂੰ ਮੈਂਬਰਾਂ ਨੂੰ ਇੰਨੇ ਮ- ਕਮਰੇ ਚਾਹੀਦੇ ਨੇ, ਇੰਨੇ ਸਾਨੂੰ ਸਮਾਨ ਨੂੰ ਚਾਹੀਦੇ ਨੇ। ਇੱਕ ਪਰਿਵਾਰ ਦੇ ਵਿੱਚ ਅਸੀਂ ਪਾਠ ਕਰਨ ਗਏ ਇੱਕ ਵਾਰ ਤੇ ਉੱਥੇ ਕਥਾ ਕ- ਕੀਤੀ, ਸੁਖਮਨੀ ਸਾਹਿਬ ਦੇ ਪਾਠ ਕਰਾਏ, ਕਿਸੇ ਅਹ, ਸੇਠ ਨੇ, ਕਿਸੇ ਮਹਾਜਨ ਬੰਦੇ ਨੇ ਪਾਠ ਕਰਾਇਆ। ਤੇ ਉਸ ਤੋਂ ਬਾਅਦ ਜਦੋਂ ਸਭ ਕੁਝ ਹੋ ਗਿਆ, ਸਮਾਪਤੀ ਹੋ ਗਈ, ਤੇ ਅਸੀਂ ਜਦੋਂ ਤੁਰਨ ਲੱਗੇ ਤੇ ਸਾਨੂੰ ਉਹ ਕੋਲੇ ਖੜ੍ਹ ਗਏ। ਦੋ ਭਰਾ ਸੀ, ਦੋਵੇਂ ਵਿਆਹੇ ਸੀ, ਕੋਲ ਉਹਨਾਂ ਦੀ ਮਾਂ ਸੀ, ਪਿਤਾ ਜੀ ਹੈ ਨਹੀਂ ਸੀ, ਉਹਨਾਂ ਦੇ ਬੱਚੇ ਸੀ ਛੋਟੇ ਛੋਟੇ। ਔਰ ਉਹਨਾਂ ਨੇ ਜਦੋਂ ਸਾਨੂੰ ਕਿਹਾ, ਕਹਿਣ ਲੱਗੇ ਜੀ ਕੋਈ ਸਾਨੂੰ ਜਾਂਦੇ ਹੋਏ ਉਪਦੇਸ਼ ਦੇ ਕੇ ਜਾਓ। ਤੇ ਅਸੀਂ ਉਹਨਾਂ ਨੂੰ ਕਿਹਾ ਜੀ ਤੁਸੀਂ ਅੰਮ੍ਰਿਤ ਵੇਲੇ ਉੱਠਿਆ ਕਰੋ, ਉੱਠ ਕੇ ਇਸ਼ਨਾਨ ਕਰਕੇ ਨਾਮ ਜਪਿਆ ਕਰੋ ਤੇ ਪਾਠ ਕਰਿਆ ਕਰੋ, ਅੰਮ੍ਰਿਤ ਵੇਲਾ ਸੰਭਾਲਿਆ ਕਰੋ। ਤੁਸੀਂ ਲੋਕ ਅੰਮ੍ਰਿਤ ਵੇਲੇ ਬਹੁਤ ਘੱਟ ਉੱਠਦੇ ਹੋ, ਰਾਤ ਨੂੰ ਸੌਂਦੇ ਨਹੀਂ, ਅਹ ਔਰ ਫਿਰ ਸਮੇਂ ਸਿਰ ਸੌਂਵੋਗੇ ਤਾਂ ਸਮੇਂ ਸਿਰ ਉੱਠੋਗੇ। ਸਮੇਂ ਸਿਰ ਸੌਂਇਆ ਕਰੋ, ਸਮੇਂ ਸਿਰ ਜਾਗਿਆ ਕਰੋ ਤੇ ਅੰਮ੍ਰਿਤ ਵੇਲਾ ਸੰਭਾਲਿਆ ਕਰੋ, ਚੜ੍ਹਦੀ ਕਲਾ ਹੋ ਜਾਏਗੀ। ਤੇ ਉਹ ਸਾਨੂੰ ਕਹਿਣ ਲੱਗੇ, ਜਿਹੜਾ ਵੱਡਾ ਭਰਾ ਸੀ ਉਹ ਕਹਿਣ ਲੱਗੇ ਜੀ ਉੱਠੀਏ ਤਾਂ ਤਾਂ ਜੇ ਸੌਂਈਏ। ਮੈਂ ਕਿਹਾ ਜੀ ਕਾਰਨ? ਕਹਿਣ ਲੱਗੇ ਕਾਰਨ ਆ ਜਿਹੜਾ ਮੇਰਾ ਛੋਟਾ ਭਰਾ ਹੈ, ਇਹਨੂੰ ਲੋਨ ਲੈਣ ਦੀ ਜਾਚ ਆ ਗਈ, ਕਹਿੰਦਾ ਤੇ ਇਹਨੇ ਲੋਨ ਇੰਨਾ ਲੈ ਲਿਆ ਮਕਾਨ ਤੇ ਕਿ ਘੱਟੋ ਘੱਟ ਵੀ ਕਹਿੰਦਾ ਪੰਦਰਾਂ ਕਮਰੇ ਥੱਲੇ ਨੇ ਤੇ ਪੰਦਰਾਂ ਤੇ ਆਪਾਂ ਖੜ੍ਹੇ ਹਾਂ, ਪੰਦਰਾਂ ਤਾਂਹ ਨੇ, ਤਿੰਨ ਮੰਜ਼ਲੀ ਬਿਲਡਿੰਗ ਪਾਤੀ, ਪੰਤਾਲੀ ਕਮਰੇ ਪਾਤੇ ਤੇ ਲੋੜ ਸਾਨੂੰ ਵੱਧ ਤੋਂ ਵੱਧ ਚਾਰ ਕਮਰਿਆਂ ਦੀ ਸੀ। ਤੇ ਹੁਣ ਬੈਂਕ ਵਾਲੇ ਗੇੜਾ ਮਾਰਦੇ ਨੇ ਤੇ ਸਾਨੂੰ ਡਰਾਉਂਦੇ ਨੇ ਕਿ ਅਸੀਂ ਭਾਈ ਤੁਸੀਂ ਕਿਸ਼ਤ ਨਹੀਂ ਭਰੀ ਗਈ, ਕਿਸ਼ਤਾਂ ਭਰਦੇ ਨਹੀਂ ਤੇ ਤੁਹਾਡੇ ਮਕਾਨ ਨੂੰ ਤਾਲਾ ਲਾ ਦਿਆਂਗੇ ਤੇ ਤੁਸੀਂ ਭਾਈ ਸਮਾਨ ਚੱਕੋ। ਇਸ ਕਰਕੇ ਬਾਬਾ ਜੀ ਰਵਿਦਾਸ ਜੀ ਕਹਿੰਦੇ ਨੇ, ਕਹਿਣ ਲੱਗੇ ਤੂੰ ਏਡੇ ਏਡੇ ਪਸਾਰੇ ਕਰਦਾ ਲੋਕਾਂ ਨੂੰ ਦਿਖਾਉਣ ਵਾਸਤੇ ਵੀ ਦੂਰੋਂ ਦਿਸੇ ਫਲਾਨੇ ਦਾ, ਉਹ ਵੇਖੋ ਕਿੱਡਾ ਮਹਿਲ ਪਾਇਆ, ਕਿੱਡਾ ਮਕਾਨ ਪਾਇਆ, ਚਾਹੇ ਸਾਰੀ ਜ਼ਮੀਨ ਤੇ ਲੋਨ ਲਏ ਹੋਣ, ਪਸ਼ੂ ਕਈ ਤਾਂ ਪਸ਼ੂਆਂ ਤੇ ਵੀ ਲੋਨ ਲਈ ਬੈਠੇ, ਮੈਂ ਦੇਖੇ ਸੀ ਕਈ ਪਰਿਵਾਰ।
ਡੰਗਰਾਂ ਤੇ ਵੀ ਲੋਨ ਲੈ ਲੈਂਦੇ ਨੇ, ਜੇ ਕੋਈ ਸੀਰੀ ਲੱਗਿਆ ਉਹਦੇ ਨਾਂ ਤੇ ਵੀ ਲੋਨ ਲੈ ਲੈਂਦੇ ਨੇ। ਵੇਖੋ ਪਤਾ ਨਹੀਂ ਕੀ ਗੱਲ ਆ, ਬੰਦਾ ਰੱਜਣ 'ਚ ਹੀ ਨਹੀਂ ਆਉਂਦਾ ਹੈ। ਸੋ ਕਹਿਣ ਲੱਗੇ ਸਾਢੇ ਤਿੰਨ ਹੱਥ ਤੇਰੀ ਸੀਮਾ, ਉਹ ਸਾਢੇ ਕੁ ਤਿੰਨ ਹੱਥ ਤੈਨੂੰ ਜਗ੍ਹਾ ਸੌਣ ਨੂੰ ਚਾਹੀਦੀ ਹੈ, ਘਣੀ ਤਾਂ ਪੌਣੇ ਚਾਰ, ਵੱਧ ਤੋਂ ਵੱਧ ਪੌਣੇ ਚਾਰ ਲਾ ਲਾ ਤੂੰ। ਫਿਰ ਕਹਿਣ ਲੱਗੇ ਬਾਬਾ ਜੀ ਕਿਰਪਾ ਕਰਦੇ ਨੇ ਭਗਤ ਰਵਿਦਾਸ ਜੀ, ਕਹਿਣ ਲੱਗੇ ਬਾਂਕੇ ਬਾਲ ਪਾਗ ਸਿਰ ਡੇਰੀ, ਏ ਤਨ ਹੋਏ ਗੋ ਭਸਮ ਕੀ ਢੇਰੀ। ਬਾਂਕੇ ਬਾਲ ਕਹਿਣ ਲੱਗੇ ਤੂੰ ਬੜੇ ਸੋਹਣੀਆਂ ਪੱਗਾਂ ਬੰਨ੍ਹਦਾ, ਸੋਹਣੇ ਕਹਿੰਦੇ ਕੇਸ ਸਵਾਰਦਾ ਤੇ ਬੜਾ ਕਹਿਣ ਲੱਗੇ ਇਸ ਸਰੀਰ ਨੂੰ ਬੜਾ ਸ਼ਿੰਗਾਰਦਾ, ਸਾਰੀ ਦਿਹਾੜੀ ਇਸੇ ਤੇ ਹੀ ਲੱਗਿਆ ਰਹਿੰਦਾ। ਕਦੇ ਕਹਿਣ ਲੱਗੇ ਮਨ ਨੂੰ ਸ਼ਿੰਗਾਰਿਆ ਨਹੀਂ, ਕਦੇ ਮਨ ਨੂੰ ਧੋਤਾ ਨਹੀਂ, ਨਾਮ ਦੇ ਨਾਲ ਭਰੀਏ ਮੱਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇਂ ਕੇ ਰੰਗ। ਜੇ ਮੱਤ ਪਾਪਾਂ ਨਾਲ ਭਰੀ ਪਈ ਆ ਤੇ ਨਾਮ ਦਾ ਰੰਗ ਚੜ੍ਹੇਗਾ, ਨਾਮ ਸਿਮਰੋਗੇ ਤਾਂ ਫਿਰ ਆਪਾਂ ਜਿਵੇਂ ਕੋਈ ਕੱਪੜਾ ਧੋਣੇ ਉਹਦੇ ਕਿਤੇ ਜ਼ਿਆਦੇ ਮੈਲ ਲੱਗੀ, ਆਪਾਂ ਵੱਧ ਸਾਬਣ ਲਾ ਕੇ ਚੰਗੀ ਤਰ੍ਹਾਂ ਮਲਦੇ ਕਿ ਮੈਲ ਉਤਰ ਜੇ। ਤੇ ਫਿਰ ਜਦੋਂ ਬੰਦਾ ਨੂੰ ਪਤਾ ਕਿ ਮੇਰੀ ਮੱਤ ਪਾਪਾਂ ਨਾਲ ਭਰੀ ਤੇ ਪਰ ਪਰਮਾਤਮਾ ਦਾ ਨਾਮ ਵੀ ਉਹ ਪ੍ਰੇਮ ਨਾਲ ਜਪਦਾ ਹੈ, ਭਾਵ ਕਿ ਪੂਰਾ ਨਾਮ ਵਾਹਿਗੁਰੂ ਵਾਹਿਗੁਰੂ। ਤੇ ਕਈ ਤਾਂ ਨਾਂ ਹੀ ਨਹੀਂ ਪੂਰਾ ਲੈਂਦੇ, ਹਾ ਗੁਰੂ ਹਾ ਗੁਰੂ ਹਾ ਗੁਰੂ। ਉਹ ਨਹੀਂ ਪਿਆਰੇ ਖਾਲਸਾ ਜੀ, ਜਦੋਂ ਮੱਤ ਭਰੀ ਪਈ ਹੈ ਨਾ ਫਿਰ ਪ੍ਰੇਮ ਨਾਲ ਬੀਬੀ ਸਾਬਣ ਲਾਉਂਦੀ ਹੈ ਵੀ ਚੰਗੀ ਤਰ੍ਹਾਂ ਮੈਲ ਉਤਰ ਜਾਵੇ। ਸੋ ਨਾਮ ਹੀ ਅਸੀਂ ਢੰਗ ਨਾਲ ਨਹੀਂ ਜਪ ਸਕਦੇ। ਨਾਮ ਨੂੰ ਜਿੰਨੇ ਗੁਰੂ ਨੇ ਸ਼ਬਦ ਲਾਏ ਨੇ, ਵਾਹਵੇ ਨੂੰ ਕੰਨਾ, ਹਾਏ ਨੂੰ ਸਿਆਰੀ, ਗੱਗੇ ਨੂੰ ਔਂਕੜ, ਰਾਰੇ ਨੂੰ ਦਲੈਂਕੜ, ਦਲੈਂਕੜਾਂ ਤੇ ਰੁਕਣਾ ਪੈਂਦਾ, ਫੇਰ ਰੂ ਬਣੇਗਾ। ਵਾਹਿਗੁਰੂ। ਤੇ ਅਸੀਂ ਤਾਂ ਇੰਨੇ ਇੰਨੇ ਚਿਰ 'ਚ ਸੱਤ ਵਾਰੀ ਨਾਂ ਲੈ ਦਿੰਦੇ ਹਾਂ। ਸੋ ਇਸ ਕਰਕੇ ਨਾਮ ਕੋਈ ਗਿਣਤੀ ਪੂਰੀ ਨਹੀਂ ਕਰਨੀ ਆ ਵੀ ਇੰਨੇ ਵਾਰੀ ਮੈਂ ਵਾਹਿਗੁਰੂ ਕਹਿਤਾ। ਉੱਥੇ ਤਾਂ ਪ੍ਰੇਮ ਦੀਆਂ ਗੱਲਾਂ ਨੇ, ਜੇ ਪ੍ਰੇਮ ਨਾਲ ਆਪਾਂ ਬੋਲਾਂਗੇ, ਪਰਮਾਤਮਾ ਨੂੰ ਬੁਲਾਵਾਂਗੇ ਤੇ ਬੋਲੇਗਾ। ਸੋ ਇਸ ਕਰਕੇ ਬਾਬਾ ਜੀ ਕਿਰਪਾ ਕਰ ਰਹੇ ਨੇ ਕਿ ਕਹਿਣ ਲੱਗੇ ਵੀ ਬੜੇ ਉੱਚੇ ਉੱਚੇ ਮਕਾਨ ਪਾਉਣਾ ਤੇ ਬੜੀ ਸੋਹਣੇ ਕੱਪੜੇ, ਸੋ ਇਹ ਤਨ ਹੋਏ ਗੋ ਭਸਮ ਕੀਤੇ, ਇਹਨੇ ਤਾਂ ਇੱਕ ਦਿਨ ਸੁਆਹ ਹੋ ਜਾਣਾ ਹੈ। ਬਾਹਲਾ ਚਿਰ ਨਾ ਅਸੀਂ ਜਦੋਂ ਕਾਲਜ ਦੇ ਵਿੱਚ ਸਟੱਡੀ ਕਰਦੇ ਸੀ ਗੁਰਮਤਿ ਦੀ, ਅਸੀਂ ਕੁਝ ਪ੍ਰਚਾਰਕ ਬਣ ਰਹੇ ਸੀ, ਕੁਝ ਕੀਰਤਨੀਏ ਰਾਗੀ ਬਣ ਰਹੇ ਸੀ। ਸਾਡੇ ਚੋਂ ਕਈ ਸਿੰਘ ਇਹੋ ਜਿਹੇ ਸੀ ਜਿਹੜੇ ਚਾਰ ਤਿੰਨ ਤਿੰਨ ਘੰਟੇ ਆਪਦੇ ਲੀੜੇ ਪ੍ਰੈਸ ਕਰਨ ਤੇ ਕਾਲਜ ਚਲਾ ਦਿੰਦੇ ਸੀ, ਤੇ ਕਈ ਸਿੰਘ ਇਹੋ ਜਿਹੇ ਸੀ ਜਿਨ੍ਹਾਂ ਨੇ ਕਾਲਜ 'ਚ ਕੱਪੜੇ ਪ੍ਰੈਸ ਕੀਤੇ ਹੀ ਨਹੀਂ, ਕਿਉਂਕਿ ਉੱਥੋਂ ਕਿਹੜਾ ਬਾਹਰ ਨਿਕਲਣ ਦਿੰਦੇ ਸੀ। ਲੁਧਿਆਣੇ ਭਾਈ ਗੁਰਦਾਸ ਗੁਰਮਤਿ ਕਾਲਜ ਵਿੱਚ ਪੜ੍ਹਦੇ, ਜਿਹੜਾ ਸਲੇਮ ਟਾਬਰੀ ਜਲੰਧਰ ਬਾਈਪਾਸ 'ਤੇ ਬਣਿਆ ਬਹੁਤ ਤਕੜਾ ਕਾਲਜ ਹੈ। ਸੰਤ ਮਸਕੀਨ ਸਾਹਿਬ ਸਾਡੇ ਜਿਹੜੇ ਰਤਨ ਪੰਥ ਰਤਨ ਹੋਏ ਨੇ, ਉਹਨਾਂ ਨੇ ਉਹ ਜਗ੍ਹਾ ਦਾਨ ਕੀਤੀ ਸੀ ਕਿਸੇ ਟਾਈਮ ਗੁਰਦੁਆਰਾ ਦੂਖ ਨਿਵਾਰਨ ਨੂੰ, ਤੇ ਉਹਨਾਂ ਨੇ ਵਿਦਿਆਲਾ ਬਣਾ ਰਹੇ ਸੀ ਤੇ ਉਦੋਂ ਫਿਰ ਉਹਨਾਂ ਨੇ ਉਹ ਵਿੱਚੇ ਰਹਿ ਗਿਆ ਕੰਮ।
ਸੋ ਇਸ ਕਰਕੇ ਉਹਨਾਂ ਨੇ ਫਿਰ ਸੇਵਾ ਲਾਈ ਸੀ। ਉਸ ਤੋਂ ਬਾਅਦ ਫਿਰ ਪ੍ਰਧਾਨ ਪ੍ਰਿਤਪਾਲ ਸਿੰਘ ਪਾਲੀ ਨੇ ਉਸ ਕਾਲਜ ਨੂੰ ਬਣਾਇਆ, ਬਹੁਤ ਤਕੜਾ ਦੇਖਣ ਯੋਗ ਹੈ। ਸੋ ਜਿਹੜੇ ਬੱਚੇ ਉੱਥੇ ਆਪਣੇ ਆਪ ਨੂੰ ਸ਼ਿੰਗਾਰਨ 'ਚ ਹੀ ਰਹਿੰਦੇ ਸੀ, ਉਹ ਅੱਜ ਵੀ ਕਾਲਜ 'ਚ ਸਟੱਡੀ ਕਰਕੇ ਵੀ ਉਹਨਾਂ ਨੂੰ ਹੋਰ ਧੰਦੇ ਕਰਨੇ ਪੈ ਰਹੇ ਨੇ। ਭਾਵ ਕਿ ਉਹ ਨਾ ਤੇ ਪ੍ਰਚਾਰਕ ਬਣ ਸਕੇ ਤੇ ਨਾ ਹੀ ਉਹਨਾਂ 'ਚੋਂ ਕੋਈ ਰਾਗੂ ਹੀ ਬਣ ਸਕਿਆ। ਪਰ ਕਹਿਣ ਲੱਗੇ ਜਿਨ੍ਹਾਂ ਨੇ ਸਰੀਰ ਨੂੰ ਉੱਥੇ ਦੇਖਿਆ ਵੀ ਹੁਣ ਇੱਥੇ ਪ੍ਰਿੰਸੀਪਲ ਰਵੀ ਸਿੰਘ ਚੰਡੀਗੜ੍ਹ ਵਾਲੇ ਉੱਥੇ ਕਰਾਉਂਦੇ ਸੀ ਸਟੱਡੀ, ਹੋਰ ਪ੍ਰੋਫੈਸਰ ਸਨ ਕਾਫੀ, ਪਰ ਉਹ ਪ੍ਰਿੰਸੀਪਲ ਇਹ ਕਿਹਾ ਕਰਦੇ ਸਨ ਕਿ ਇਹ ਇੱਕ ਭਗਤੀ ਹੈ, ਜੇ ਇੱਥੇ ਤਿੰਨ ਸਾਲ ਭਗਤੀ ਕਰ ਲਓਗੇ ਤੇ ਸਾਰੀ ਜ਼ਿੰਦਗੀ ਵਿਹਲੇ ਖਾਓਗੇ, ਸਾਰੀ ਜ਼ਿੰਦਗੀ ਐਸ਼ ਕਰੋਗੇ, ਕੋਈ ਹਾਰਡ ਵਰਕ ਨਹੀਂ ਕਰਨਾ ਪੈਣਾ। ਇਸ ਕਰਕੇ ਉਹਨਾਂ ਦੀ ਗੱਲ ਸਹੀ ਸੀ ਜਿਨ੍ਹਾਂ ਨੇ ਭਗਤੀ ਕਰ ਲਈ। ਬਾਬਾ ਰਵਿਦਾਸ ਜੀ ਕਹਿੰਦੇ ਤੁਸੀਂ ਤਾਂ ਸਰੀਰ ਨੂੰ ਸ਼ਿੰਗਾਰਨ 'ਚ ਹੀ ਲੱਗੇ ਰਹੇ, ਸਾਰੀ ਜ਼ਿੰਦਗੀ ਕਿਤੇ ਲੀੜੇ ਪ੍ਰੈਸ ਕਰ ਲਏ, ਕਿਤੇ ਸਰੀਰ ਤੇ ਚੰਗੀਆਂ ਲਾਸਟਾਂ ਪੁਸ਼ਟਾਂ ਕੀਤੀਆਂ, ਪਰ ਬਾਬਾ ਜੀ ਕਹਿੰਦੇ ਤਾਂ ਇੱਕ ਦਿਨ ਭਸਮ ਦੀ ਢੇਰੀ ਹੋ ਜਾਣਾ ਤੇ ਜਿਹੜੀ ਆਤਮਾ ਨੇ ਕਮਾਈ ਕੀਤੀ ਹੈ ਲੇਖਾ ਉਹਦਾ ਹੋਣਾ ਹੈ। ਰੂਪ ਦੇਖ ਦੇਖ ਨਾਰੀ ਦਰਬ ਸੰਚ ਸੱਚ ਰਾਜੇ ਮੂਏ। ਬਾਬਾ ਜੀ ਕਹਿੰਦੇ ਨੇ ਕਲਯੁਗ ਦੇ ਵਿੱਚ ਜਿਹੜੇ ਰਾਜ ਤੇ ਵਾਂਗੂ ਤਾਂ ਪੈਸੇ ਇਕੱਠੇ ਕਰਨ ਲੱਗ ਜਾਂਦੇ ਨੇ, ਕਈਆਂ ਦੇ ਧੀ ਨਹੀਂ ਪੁੱਤ ਨਹੀਂ, ਉਹ ਵੀ ਇੰਨੇ ਇੰਨੀਆਂ ਜਾਇਦਾਦਾਂ ਇਕੱਠੀਆਂ ਕਰੀ ਜਾਂਦੇ ਨੇ ਵੀ ਸਾਡੇ ਕੋਲੇ ਰਾਜ ਭਾਗ ਆ ਗਿਆ, ਉਹਨੂੰ ਲੁੱਟ ਲਓ, ਕਿੱਥੇ ਲੈ ਜਾਓਗੇ ਸਾਰਾ ਕੁਛ। ਕਹਿਣ ਲੱਗੇ ਕਲਯੁਗ ਦੇ ਵਿੱਚ ਜਿਹੜਾ ਰਾਜਾ ਹੋਊਗਾ, ਪਹਿਲਾਂ ਰਾਜੇ ਨੂੰ ਲੋਕ ਰੱਬ ਮੰਨਦੇ ਸੀ, ਰਾਜਾ ਪਰਜਾ ਦਾ ਫਿਕਰ ਕਰਦਾ ਸੀ, ਆ ਆਪਦੇ ਖਜ਼ਾਨੇ ਭੰਡਾਰੇ ਖੋਲ੍ਹ ਦਿੰਦਾ ਸੀ, ਕੋਈ ਕਾਲ ਪੈਂਦਾ ਸੀ। ਪਰ ਹੁਣ ਰਾਜੇ ਹੀ ਨਹੀਂ ਰੱਜਣ ਚਾਹੁੰਦੇ ਕਿ ਰਾਜਾ ਰੱਜੇ ਨੂੰ ਕਹਿੰਦੇ ਸੀ ਜਿਹੜਾ ਰੱਜ ਜਾਂਦਾ ਸੀ। ਜਦੋਂ ਉਹਨੂੰ ਸਾ- ਲੋਕਾਂ ਨੇ ਇੰਨਾ ਮਾਣ ਹੀ ਬਖਸ਼ਤਾ ਬਹਾਤਾ, ਫਿਰ ਮਗਰ ਕਮਾਈ ਕੀ ਰਹਿ ਗਈ? ਫਿਰ ਵੀ ਮਾਇਆ ਦੀ ਕਹਿਣ ਲੱਗੇ ਕੁੱਤਾ ਭਾਈਏ ਰਾਜ ਤੇ ਚੱਕੀ ਚੱਟੇ। ਜਦੋਂ ਰਾਜ ਤੇ ਦੁਨੀਆ ਨੇ ਮਾਣ ਦੇ ਕੇ ਐਡੇ ਰਾਜ ਤੇ ਬਹਾਤਾ, ਫਿਰ ਤਾਂ ਦੁਨੀਆ ਦੀ ਸੇਵਾ ਕਰੋ, ਫਿਰ ਮਾਇਆ ਕੀ ਕੀ ਕਰਨੀ ਆ? ਮਾਇਆ ਤਾਂ ਜਿੰਨੀ ਸੰਗਤ ਨੂੰ ਫਿਰ ਇਹੀ ਗੱਲ ਕਹਿ ਰਹੇ ਨੇ ਕਿ ਕਲਯੁਗ ਦੇ ਵਿੱਚ ਔਰਤ ਹੈ ਜਿਹੜੀ, ਉਹ ਇੰਨਾ ਚਿਰ ਗੁਟਕੇ ਕੰਨੀ ਨਹੀਂ ਝਾਕਦੀ ਜਿੰਨਾ ਚਿਰ ਉਹ ਸ਼ੀਸ਼ੇ ਕੰਨੀ ਝਾਕੀ ਜਾਏਗੀ। ਕਲਯੁਗ ਦੇ ਵਿੱਚ ਬਾਣੀ ਦੇ ਬਚਨ ਨੇ, ਦਰਬ ਸੰਚ ਸੰਚ ਰਾਜੇ ਮੂਏ, ਰੂਪ ਦੇਖ ਦੇਖ ਨਾਰੀ। ਨਾਰੀ ਹੈ ਜਿਹੜੀ ਕਲਯੁਗ ਦੀ, ਉਹ ਸ਼ੀਸ਼ਾ, ਤੁਸੀਂ ਵਿਆਹ ਕਰਨਾ ਲੜਕੀ ਦਾ, ਕਿਸੇ ਦੇ ਵਿਆਹ 'ਚ ਜਾਣਾ, ਤੁਸੀਂ ਪੁੱਛ ਲਓ ਬੇਟਾ ਕੀ ਚਾਹੀਦਾ, ਉਹ ਤੁਹਾਡੇ ਤੋਂ ਪਹਿਲਾਂ ਡਰੈਸਿੰਗ ਟੇਬਲ ਹੀ ਮੰਗੇਗੀ ਵੀ ਸ਼ੀਸ਼ਾ ਚੰਗਾ ਹੋਣਾ ਚਾਹੀਦਾ, ਬਸ ਹੋਰ ਕੋਈ ਸੋਚ ਨਹੀਂ। ਸੋ ਇਸ ਕਰਕੇ ਬਾਬਾ ਰਵਿਦਾਸ ਜੀ ਕਿਰਪਾ ਕਰ ਰਹੇ ਨੇ, ਰਹਿਮਤ ਕਰ ਰਹੇ ਨੇ ਕਿ ਇੱਕ ਦਿਨ ਭਸਮ ਦੀ ਢੇਰੀ ਹੋ ਜਾਣਾ, ਇਹਨੂੰ ਜਿੰਨਾ ਤੁਸੀਂ ਇਹਦੇ ਨਾਲ ਨਾਮ ਜਪ ਸਕਦੇ ਹੋ, ਸੇਵਾ ਕਰ ਸਕਦੇ ਹੋ, ਓਨੀ ਕਰੋ। ਬਾਬਾ ਜੀ ਅੱਗੇ ਕਿਰਪਾ ਕਰਦੇ, ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਬਾਬਾ ਰਵਿਦਾਸ ਜੀ ਕਹਿੰਦੇ ਨੇ ਵੇਖੋ ਤੂੰ ਘਰ ਬਹੁਤ ਉੱਚਾ ਪਾ ਲਿਆ, ਉੱਚੇ ਘਰ ਨੂੰ ਵੇਖ ਕੇ ਤੈਨੂੰ ਰਿਸ਼ਤਾ ਵੀ ਕੋਈ ਚੰਗਾ ਕਰ ਗਿਆ, ਵੀ ਸੋਹਣੀ ਕੁੜੀ ਮਿਲ ਗਈ ਹੈ, ਤੈਨੂੰ ਘਰ ਵੀ ਚੰਗਾ ਮਿਲ ਗਿਆ, ਨਾਰੀ ਵੀ ਤੈਨੂੰ ਬਾਬੇ ਧੰਨੇ ਜੱਟ ਵਾਂਗੂ ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੇ ਮੰਗੀ, ਔਰ ਉਹ ਵੀ ਤੈਨੂੰ ਸਿਆਣੀ ਮਿਲ ਗਈ, ਬੰਦਗੀ ਵਾਲੀ ਮਿਲ ਗਈ, ਸੇਵਾ ਕਰਨ ਵਾਲੀ ਮਿਲ ਗਈ, ਪਰ ਰੱਬ ਦਾ ਨਾਮ ਤੋਂ ਬਿਨਾਂ ਤੂੰ ਬਾਜੀ ਫੇਰ ਹਾਰ ਗਿਆ।
ਪਰਿਵਾਰ ਚੰਗਾ ਮਿਲਣ ਤੋਂ ਬਾਅਦ ਤੂੰ ਕਦੇ ਅੰਮ੍ਰਿਤ ਵੇਲੇ ਉੱਠਿਆ ਨਹੀਂ, ਕਦੇ ਇਸ਼ਨਾਨ ਨਹੀਂ ਕੀਤਾ ਅੰਮ੍ਰਿਤ ਵੇਲੇ, ਕਦੇ ਵਾਹਿਗੁਰੂ ਦੇ ਸਿਮਰਨ 'ਚ ਨਹੀਂ ਜੁੜਿਆ, ਕਦੇ ਜਪਜੀ ਸਾਹਿਬ ਦਾ ਪਾਠ ਨਹੀਂ ਤੈਂ ਕੀਤਾ, ਤੇ ਰਾਮ ਦੇ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਤੂੰ ਫੇਰ ਬਾਜੀ ਹਾਰ ਗਿਆ, ਭਾਵ ਉਸ ਦਾ ਸਿਮਰਨ ਨਹੀਂ ਕੀਤਾ ਗਾ। ਮੇਰੀ ਜਾਤ ਕਮੀਨੀ ਪਾਤ ਕਮੀਨੀ ਓਛਾ ਜਨਮ ਹਮਾਰਾ। ਬਾਬਾ ਰਵਿਦਾਸ ਜੀ ਕਹਿੰਦੇ ਨੇ, ਬਖਸ਼ਿਸ਼ ਕਰਦੇ ਹਨ ਕਿ ਕਹਿੰਦੇ ਮੇਰੀ ਜਾਤ, ਮੇਰੀ ਕੁੱਲ ਇਹ ਜ਼ਰੂਰ ਨੀਵੀਂ ਰਹਿ ਜਾਂਦੀ। ਲੋਕ ਮੈਨੂੰ ਕਹਿੰਦੇ ਨੇ ਕਿ ਇਹ ਨੀਵੀਂ ਜਾਤ ਦਾ ਹੈ, ਪਰ ਮੈਂ ਵਾਕਈ ਨੀਵੀਂ ਜਾਤ ਦਾ ਰਹਿ ਜਾਂਦਾ, ਨੀਵੀਂ ਜਾਤ 'ਚ ਮੇਰਾ ਜਨਮ ਹੋਇਆ ਤੇ ਪਰ ਕਹਿਣ ਲੱਗੇ ਮੇਰੀ ਜਨਮ ਹੈ ਜਿਹੜਾ ਉਹ ਵੀ ਓਛਾ ਹੈ, ਭਾਵ ਨੀਵੇਂ ਪਰਿਵਾਰ ਦੇ ਵਿੱਚ ਹੋਇਆ ਹੈ। ਤੁਸੀਂ ਚਮਾਰਾਂ ਨੂੰ ਨੀਵੇਂ ਮੰਨਦੇ ਹੋ ਤੇ ਮੰਨ ਲਓ ਮੈਂ ਇਹ ਵੀ ਮੈਂ ਵੀ ਮੰਨਦਾ ਹਾਂ ਕਿ ਚਲੋ ਮੈਂ ਗਰੀਬ ਘਰ 'ਚ ਜੰਮਿਆ, ਪਰ ਕਹਿਣ ਲੱਗੇ ਜੇ ਤੇਰੀ ਸ਼ਰਨ ਵਿੱਚ ਨਾ ਆਉਂਦਾ, ਜੇ ਤੇਰਾ ਨਾਮ ਨਾ ਜਪਦਾ ਤੇ ਮੈਂ ਜ਼ਰੂਰ ਨੀਵਾਂ ਰਹਿ ਜਾਂਦਾ। ਇਹ ਗੱਲ ਰਵਿਦਾਸ ਚਮਾਰ ਕਹਿੰਦਾ ਹੈ, ਕਹੇ ਰਵਿਦਾਸ ਚਮਾਰਾ। ਤੇ ਵੇਖੋ ਉਹਨੇ ਇਹ ਗੱਲ ਦੀ ਘਿਰਨਾ ਨਹੀਂ ਕੀਤੀ, ਉਹਨੇ ਸਗੋਂ ਦੀ ਆਪਣੇ ਨਾਮ ਨਾਲ ਆਪਣੀ ਬਰਾਦਰੀ ਜੋੜੀ ਤਾਂ ਕਿ ਉੱਚੀ ਕੁੱਲ ਦੇ ਜਿਹੜੇ ਲੋਕ ਦਾ ਆਪਣੇ ਆਪ ਨੂੰ ਵੱਡੇ ਸਮਝਦੇ ਸਨ ਬ੍ਰਾਹਮਣ ਕਿ ਅਸੀਂ ਉੱਚੀ ਕੁੱਲ ਦੇ ਹਾਂ, ਅਸੀਂ ਉਹ ਹਾਂ, ਪਰ ਉਹਨੇ ਜਾਤ ਆਪਦੇ ਨਾਲ ਚਮਾਰ ਲੈ ਕੇ ਪ੍ਰਗਟ ਕਰਤਾ ਕਿ ਮੈਂ ਰੱਬ ਦੇ ਨਾਲ ਜੁੜਿਆ, ਰੱਬ ਮੇਰੀ ਮੰਨਦਾ, ਰੱਬ ਮੇਰੇ ਅੰਗ ਸੰਗ ਰਹਿੰਦਾ, ਸੋ ਸੰਸਾਰੀ ਜੀਵ ਮੇਰਾ ਕੁਝ ਨਹੀਂ ਵਿਗਾੜ ਸਕਦੇ ਜਿੰਨਾ ਚਿਰ ਪਰਮਾਤਮਾ ਦੀ ਮੇਰੇ ਤੇ ਪੂਰਨ ਕਿਰਪਾ ਹੈ। ਸੋ ਅਸੀਂ ਜਿੰਨਾ ਭੈਣ ਭਰਾਵਾਂ ਰਿਸ਼ਤੇਦਾਰਾਂ ਦਾ ਨਾਂ ਗਿਣਦੇ ਹਾਂ ਕਿ ਮੇਰਾ ਫਲਾਨਾ ਮੇਰੀ ਮਦਦ ਕਰਦਾ, ਮੇਰਾ ਫਲਾਨਾ ਆਇਆ, ਮੇਰਾ ਫਲਾਨਾ, ਉਹਨਾਂ ਅਸੀਂ ਰੱਬ ਦੇ ਬਾਰੇ ਨਹੀਂ ਕਹਿੰਦੇ ਕਿ ਰੱਬ ਨੇ ਮੇਰੇ ਤੇ ਕਿਰਪਾ ਕੀਤੀ, ਮੈਂ ਆਹ ਕਾਮਯਾਬੀ ਲਈ ਆ, ਰੱਬ ਨੇ ਮੇਰੇ ਤੇ ਆਹ ਕਿਰਪਾ ਕੀਤੀ, ਆਹ ਕਾਮਯਾਬੀ ਲਈ ਆ। ਸੋ ਅਸੀਂ ਰੱਬ ਦੀ ਥਾਂ ਤੇ ਦੁਨੀਆ ਦੀਆਂ ਵਡਿਆਈਆਂ ਬਾਹਲੀਆਂ ਕਰਦੇ ਹਾਂ। ਸੋ ਬਾਬਾ ਰਵਿਦਾਸ ਜੀ ਇਹੀ ਕਿਰਪਾ ਕਰਦੇ ਨੇ ਕਿ ਇੱਥੇ ਭਾਈ ਚਾਰ ਦਿਨ ਦਾ ਰਹਿਣ ਬਸੇਰਾ ਤੇ ਤੁਸੀਂ ਵੱਧ ਤੋਂ ਵੱਧ ਪਰਮਾਤਮਾ ਦੇ ਨਾਮ ਨਾਲ ਜੁੜੋ ਤੇ ਮੈਂ ਮੈਂ ਕਰਨੀ ਛੱਡੋ, ਮੈਂ ਮੈਂ ਕਰਨ ਵਾਲਿਆਂ ਦੇ ਗਲ ਤੇ ਛੁਰੇ ਚੱਲਦੇ ਨੇ। ਸੋ ਰੱਬ ਦੀ ਵਡਿਆਈ ਕਰੋ, ਰੱਬ ਦੀਆਂ ਕਿਰਪਾ ਵਰਤ, ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਾਚੇ। ਕਿ ਹੱਥ ਤਾਂ ਪਰਮਾਤਮਾ ਦੇ ਆਪਣੇ ਲਗਾਮ, ਤੇ ਆਪਾਂ ਐਵੇਂ ਮੈਂ ਮੈਂ ਦੇ ਵਿੱਚ ਰੁੱਝੇ ਹੋਏ ਹਾਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਹੋ ਜਾਂਦੀਆਂ, ਅਣਜਾਣ ਬੱਚਾ ਹੋਣ ਕਰਕੇ ਖਿਮਾ ਕਰਨਾ। ਅੱਗੇ ਤੋਂ ਗੁਰੂ ਸਾਹਿਬ ਸੰਗਤ ਕਿਰਪਾ ਕਰੇ, ਚੜ੍ਹਦੀ ਕਲਾ ਨਾਮ ਦੀ ਦਾਤ ਗੁਰਮਤਿ ਦੀ ਸੋਝੀ ਬਖਸ਼ੇ, ਸੰਗਤਾਂ ਦੀ ਸੇਵਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।